ਸੀਬੋ ਨੇ ਅੱਜ ਪਹਿਲੀ ਵਾਰ ਮੇਲਾ ਦੇਖਣ ਜਾਣਾ ਸੀ, ਜੋ ਕਿ ਵਿਆਹ ਤੋਂ ਪਹਿਲੀ ਵਾਰ ਉਹ ਅੱਜ ਮੇਲੇ ਤੇ ਗਈ ਸੀ। ਉਹਦੇ ਜੇਠ ਤੇ ਜੇਠਾਣੀ ਨੇ ਉਹਦੀ ਸੱਸ ਨੂੰ ਮਨਾ ਲਿਆ ਸੀ। ਅੱਗੇ ਭਾਗ ਇਸ ਤਰ੍ਹਾਂ ਹੈ। ਮੇਲਾ ਖਤਮ ਹੋ ਚੁੱਕਾ ਸੀ ਤੇ ਬਹੁਤ ਸਾਰੇ ਦਿਲਾਂ 'ਚ ਕਦੇ ਨਾ ਭੁੱਲ ਸਕਣ ਵਾਲੀਆਂ ਯਾਦਾਂ ਛੱਡ ਚੁੱਕਾ ਸੀ। ਸ਼ਾਮੇ ਦੇ ਕਹੇ ਲਫ਼ਜ਼ ਕਿਤੇ ਨਾ ਕਿਤੇ ਸੀਬੋ ਦੇ ਮਨ ਤੇ ਗਹਿਰਾ ਅਸਰ ਛੱਡ ਗਏ ਸੀ। ਉਹ ਹੁਣ ਕਦੇ-ਕਦੇ ਮੀਨਾ ਦੀਆਂ ਕਿਤਾਬਾਂ ਖੋਲ੍ਹ ਕੇ ਪੜ੍ਹਨ ਲੱਗ ਜਾਂਦੀ। ਕਈ ਵਾਰ ਮੀਨਾ ਨੂੰ ਕੁਝ ਸਮਝ ਨਾ ਆ ਰਿਹਾ ਹੁੰਦਾ ਤਾਂ ਸੀਬੋ ਮੀਨਾ ਨੂੰ ਵੀ ਸਮਝਾ ਦਿੰਦੀ। ਇੱਕ ਦਿਨ ਮੀਨਾ ਕਹਿਣ ਲੱਗੀ, ਚਾਚੀ, ਤੁਸੀਂ ਇੰਨਾ ਵਧੀਆ ਪੜ੍ਹਾਉਂਦੇ ਹੋ, ਇੰਨਾ ਵਧੀਆ ਤਾਂ ਸਾਡਾ ਹਿਸਾਬ ਵਾਲਾ ਮਾਸਟਰ ਵੀ ਨਹੀਂ ਸਮਝਾ ਸਕਦਾ, ਜਿਵੇਂ ਤੁਸੀਂ ਇੱਕ ਮਿੰਟ ਵਿੱਚ ਸਮਝਾ ਦਿੰਦੇ ਹੋ। ਕੀ ਤੁਸੀਂ ਮੇਰੀਆਂ ਸਹੇਲੀਆਂ ਦੀ ਵੀ ਮਦਦ ਕਰ ਦਿਓਗੇ? ਨਾ ਕਰਨ ਦਾ ਸਵਾਲ ਤਾਂ ਹੀ ਹੈ ਹੀ ਨਹੀਂ ਸੀ। ਹੁਣ ਅਕਸਰ ਮੀਨਾ ਦੀ ਕੋਈ ਨਾ ਕੋਈ ਸਹੇਲੀ ਉਹਦੇ ਘਰ ਕੁਝ ਨਾ ਕੁਝ ਪੁੱਛਣ ਜਾਂ ਸਮਝਣ ਆਈ ਰਹਿੰਦੀ। ਸੀਬੋ ਦੀ ਸੱਸ ਮੂੰਹ 'ਚ ਬੁੜਬੁੜ ਕਰਦੀ ਰਹਿੰਦੀ, ਪਰ ਹੁਣ ਸੀਬੋ ਇੰਨਾ ਗੋਲਦੀ ਨਹੀਂ ਸੀ। ਹੁਣ ਤਾਂ ਸੀਬੋ ਇੰਨਾ ਵਧੀਆ ਪੜ੍ਹਾਉਂਦੀ ਹੈ, ਇਸ ਗੱਲ ਦਾ ਚਰਚਾ ਸਾਰੇ ਕਿਤੇ ਹੋਣ ਲੱਗ ਪਿਆ ਸੀ। ਕਈ ਕੁੜੀਆਂ ਦੀਆਂ ਮਾਵਾਂ ਤਾਂ ਉਸ ਨੂੰ ਇਹ ਵੀ ਕਹਿ ਜਾਂਦੀਆਂ ਕਿ ਉਹ ਇੰਨਾ ਵਧੀਆ ਪੜ੍ਹਾਉਂਦੀ ਹੈ, ਕਿਸੇ ਸਕੂਲ 'ਚ ਪੜ੍ਹਾਉਣ ਕਿਉਂ ਨਹੀਂ ਲੱਗ ਜਾਂਦੀ। ਗੱਲ ਕਿਤੇ ਨਾ ਕਿਤੇ ਸੀਬੋ ਦੇ ਮਨ ਵਿੱਚ ਘਰ ਕਰ ਗਈ ਸੀ, ਪਰੰਤੂ ਕਿਸੇ ਵੀ ਚੰਗੇ ਸਕੂਲ 'ਚ ਪੜ੍ਹਾਉਣ ਲਈ ਕਿਸੇ ਵਿਸ਼ਵਾਸਿਕ ਡਿਗਰੀ ਦੀ ਜ਼ਰੂਰਤ ਸੀ। ਉਹ ਤਾਂ ਸਿਰਫ BA ਪਾਸ ਸੀ। ਇਸ ਡਿਗਰੀ ਨਾਲ ਕਿਸੇ ਛੋਟੇ ਸਕੂਲ 'ਚ ਤਾਂ ਨੌਕਰੀ ਮਿਲ ਸਕਦੀ ਸੀ, ਪਰ ਕਿਸੇ ਵਧੀਆ ਸਕੂਲ 'ਚ ਨਹੀਂ। ਉਸਨੇ ਜਗਨੇ ਨਾਲ ਇਸ ਬਾਰੇ ਗੱਲ ਕਰਨ ਦੀ ਸੋਚੀ। ਦੁਪਹਿਰ ਦੇ ਵਕਤ ਜਗਨੇ ਨੂੰ ਰੋਟੀ ਦੇਣ ਲੱਗੇ ਉਹ ਕਹਿਣ ਲੱਗੀ, ਵੀਰ ਜੀ, ਤੇ ਫੇਰ ਝਿਜਕ ਕੇ ਚੁੱਪ ਹੋ ਗਈ। ਜਗਨਾ ਜੋ ਕਿ ਉਸਦਾ ਜੇਠ ਸੀ, ਜਗਨਾ ਸਮਝ ਗਿਆ ਸੀ ਕਿ ਉਹ ਕੁਝ ਕਹਿਣਾ ਚਾਹੁੰਦੀ ਹੈ, ਪਰ ਝਿਜਕ ਰਹੀ ਹੈ। ਕੀ ਗੱਲ ਹੈ ਪੁੱਤਰ, ਕੁਝ ਕਹਿਣਾ ਹੈ? ਸੀਬੋ ਕਹਿੰਦੀ, ਉਹ ਵੀਰ ਜੀ, ਕੀ ਮੈਂ ਸ਼ਹਿਰ 'ਚ ਕਿਸੇ ਸਕੂਲ 'ਚ ਪੜ੍ਹਾਉਣ ਲੱਗ ਜਾਵਾਂ? ਜਗਨਾ ਕਹਿੰਦਾ, ਕਿਉਂ ਪੁੱਤਰ, ਤੈਨੂੰ ਕਿਸੇ ਚੀਜ਼ ਦੀ ਘਾਟ ਹੈ ਉਰੇ? ਤੂੰ ਮੈਨੂੰ ਦੱਸ, ਮੈਂ ਤੇਰਾ ਵੱਡਾ ਵੀਰ, ਮੈਂ ਲਿਆ ਕੇ ਦਊਂ ਤੈਨੂੰ ਆਪੇ। ਭਲਾ ਮੇਰੇ ਹੁੰਦੇ ਤੈਨੂੰ ਨੌਕਰੀਆਂ ਕਰਨ ਦੀ ਕੀ ਜ਼ਰੂਰਤ ਹੈ? ਜੋ ਕਿ ਉਹਦਾ ਜਗਨਾ ਜੇਠ ਉਸ ਨੂੰ ਆਪਣੀ ਧੀਆਂ ਵਾਂਗੂ ਸਮਝਦਾ ਸੀ। ਸੀਬੋ ਕਹਿੰਦੀ, ਨਹੀਂ ਵੀਰ ਜੀ, ਤੁਸੀਂ ਤਾਂ ਕੋਈ ਨਹੀਂ ਕਮੀ ਰੱਖਦੇ, ਪਰ ਮੈਂ ਆਪਣੇ ਪੈਰਾਂ ਤੇ ਖੜ੍ਹੇ ਹੋਣਾ ਚਾਹੁੰਦੀ ਹਾਂ, ਕਿਸੇ ਤੇ ਬੋਝ ਨਹੀਂ ਬਣਨਾ ਚਾਹੁੰਦੀ। ਜਗਨਾ ਕਹਿੰਦਾ, ਪੁੱਤ, ਇਹ ਤੂੰ ਕੀ ਕਹਿ ਦਿੱਤਾ ਕਿ ਧੀਆਂ ਵੀ ਬਾਪ ਤੇ ਬੋਝ ਹੁੰਦੀਆਂ ਨੇ? ਕੀ ਮੈਂ ਆਪਣੀ ਧੀ ਦਾ ਖਰਚਾ ਨਹੀਂ ਕਰ ਸਕਦਾ? ਮੇਰੇ ਹੁੰਦੇ ਤੂੰ ਦੋ ਦੋ ਪੈਸੇ ਦੀ ਨੌਕਰੀ ਲਈ ਧੱਕੇ ਖਾਂਦੀ ਫਿਰੇਂਗੀ? ਆਪਣੇ ਪਰਿਵਾਰ ਦੀਆਂ ਔਰਤਾਂ ਇੰਜ ਨੌਕਰੀਆਂ ਕਰਦੀਆਂ ਫਿਰਨ, ਕੀ ਚੰਗਾ ਲੱਗੂਗਾ?
ਲੋਕ ਕੀ ਕਹਿਣਗੇ ਕਿ ਮਰਹੂਮ ਦਾ ਭਰਾ ਦੀ ਬਹੂ ਨੂੰ 4 ਦਿਨ ਦੀ ਰੋਟੀ ਨਹੀਂ ਦਿੱਤੀ ਗਈ, ਜੋ ਵਿਚਾਰੀ ਨੌਕਰੀਆਂ ਕਰਦੀ ਫਿਰਦੀ ਹੈ। ਨਾ ਪੁੱਤ, ਇਹ ਨਾ ਗੱਲ ਕਰ। ਸੀਬੋ ਕਹਿੰਦੀ, ਵੀਰ ਜੀ, ਤੁਸੀਂ ਮੇਰਾ ਧੀਆਂ ਤੋਂ ਵੀ ਵੱਧ ਖਿਆਲ ਰੱਖਦੇ ਹੋ। ਮੈਂ ਨਹੀਂ ਚਾਹੁੰਦੀ ਕਿ ਤੁਹਾਨੂੰ ਮੇਰੇ ਕਰਕੇ ਕਦੇ ਵੀ ਸ਼ਰਮਿੰਦਾ ਹੋਣਾ ਪਵੇ। ਪਰ ਵੀਰ ਜੀ, ਮੇਰੀ ਨੌਕਰੀ ਕਰਨ ਨਾਲ ਮੈਨੂੰ ਵੀ ਜਿਉਣ ਦਾ ਕੋਈ ਮਕਸਦ ਮਿਲ ਜਾਵੇਗਾ। ਤੇ ਲੋਕਾਂ ਦਾ ਕੀ ਹੈ, ਉਹਨਾਂ ਨਾਲ ਤਾਂ ਕਹਿਣਾ ਆਪਾਂ ਮੂੰਹ ਫੜ ਸਕਦੇ ਹਾਂ, ਉਹ ਤਾਂ 2 ਦਿਨ ਗੱਲਾਂ ਕਰਕੇ ਬਣਾ ਕੇ ਚੁੱਪ ਹੋ ਜਾਣਗੇ। ਜਗਨਾ ਕਹਿੰਦਾ, ਪੁੱਤ ਚੱਲ ਤੇਰੀ ਗੱਲ ਮੰਨ ਲਈ, ਪਰ ਇਹ ਪ੍ਰਾਈਵੇਟ ਸਕੂਲਾਂ ਵਾਲੇ ਦਿੰਦੇ ਵੀ ਕੀ ਨੇ, ਪਰ ਖੂਨ ਪੂਰਾ ਚੂਸਦੇ ਨੇ। ਸੀਬੋ ਕਹਿੰਦੀ, ਵੀਰ ਜੀ, ਇਸ ਲਈ ਮੈਂ ਸੋਚਿਆ ਕਿ ਮੈਂ ਬੀਐਡ ਕਰ ਲਵਾਂ ਤੇ ਉਦੋਂ ਤੱਕ ਨਾਲ ਨਾਲ ਟਿਊਸ਼ਨਾਂ ਪੜ੍ਹਾਉਂਦੀ ਰਹੂੰਗੀ। ਮੇਰਾ ਜੀਅ ਵੀ ਲੱਗਿਆ ਰਿਹਾ ਕਰੂ ਤੇ ਨਾਲੇ ਮੇਰਾ ਖਰਚਾ ਵੀ ਨਿਕਲ ਜਾਇਆ ਕਰੂ। ਜਗਨਾ ਕਹਿੰਦਾ, ਅੱਗੇ ਪੜ੍ਹਨ ਵਾਲੀ ਗੱਲ ਪੁੱਤ ਠੀਕ ਹੈ ਤੇਰੀ, ਪਰ ਖਰਚੇ ਵਾਲੀ ਲਈ ਹਲੇ ਤੇਰਾ ਵੱਡਾ ਵੀਰ ਬੈਠਾ ਹੈ, ਤੈਨੂੰ ਸੋਚ ਕਰਨ ਦੀ ਜ਼ਰੂਰਤ ਨਹੀਂ। ਉਹ ਜੇਬ ਚੋਂ ਪੈਸੇ ਕੱਢ ਕੇ ਉਸਨੂੰ ਦੇਣ ਲੱਗਦਾ ਹੈ ਤੇ ਕਹਿੰਦਾ ਹੈ, ਪੁੱਤ ਪੈਸਿਆਂ ਲਈ ਸੰਗੀਂ ਨਾ, ਹੋਰ ਲੋੜ ਹੈ ਹੋਰ ਦੱਸ ਦਵੀਂ। ਸੀਬੋ ਕਹਿੰਦੀ, ਨਹੀਂ ਵੀਰ ਜੀ, ਮੈਂ ਇਹ ਪੈਸੇ ਨਹੀਂ ਲੈ ਸਕਦੀ। ਤੁਹਾਡੇ ਤੇ ਤਾਂ ਪਹਿਲਾਂ ਹੀ ਸਾਰੀ ਕਬੀਲਦਾਰੀ ਦਾ ਐਡਾ ਬੋਝ ਹੈ, ਮੈਂ ਤੁਹਾਡੇ ਤੇ ਹੋਰ ਬੋਝ ਨਹੀਂ ਪਾ ਸਕਦੀ। ਮੈਂ ਟਿਊਸ਼ਨਾਂ ਕਰਕੇ ਆਪਣੇ ਲਾਇਕ ਪੈਸੇ ਜੋੜ ਲਵਾਂਗੀ। ਵੀਰ ਜੀ, ਮੈਂ ਸੋਚਿਆ ਕਿ ਮੈਂ ਜੋ ਅਚਾਰ ਬਣਾਉਂਦੀ ਹਾਂ ਉਹ ਵੀ ਤੁਸੀਂ ਆਪਣੇ ਸਾਮਾਨ ਨਾਲ ਸ਼ਹਿਰ ਵਿੱਚ ਵੇਚਣਾ ਸ਼ੁਰੂ ਕਰ ਦਿਓ। ਇੱਥੇ ਆਸ-ਪਾਸ ਸਭ ਗੁਆਂਢੀਆਂ ਨੂੰ ਮੇਰੇ ਹੱਥ ਦਾ ਬਣਿਆ ਅਚਾਰ ਇੰਨਾ ਪਸੰਦ ਆਉਂਦਾ ਹੈ। ਮੰਨ ਲਓ ਜੇ ਸ਼ਹਿਰ 'ਚ ਵਿਕਣ ਲੱਗ ਗਿਆ ਤਾਂ ਆਪਣੇ ਪਰਿਵਾਰ ਦੀ ਆਮਦਨ ਵੀ ਹੋਰ ਵੱਧ ਜਾਊ ਤੇ ਨਾਲੇ ਮੇਰਾ ਖਰਚਾ ਨਿਕਲ ਜਾਊ। ਔਰ ਇਹ ਪੈਸੇ ਤੁਸੀਂ ਹੀ ਰੱਖੋ, ਜਦੋਂ ਜ਼ਰੂਰਤ ਹੋਊ ਮੈਂ ਆਪੇ ਤੁਹਾਡੇ ਤੋਂ ਮੰਗ ਕੇ ਲੈ ਲਊਂ। ਜਗਨਾ ਕਹਿੰਦਾ, ਚੰਗਾ ਪੁੱਤ, ਜਿਵੇਂ ਤੈਨੂੰ ਠੀਕ ਲੱਗੇ ਮੈਨੂੰ ਦੱਸ ਦਈਂ ਕਦੋਂ ਕਾਲਜ ਜਾਣਾ ਹੈ ਐਡਮਿਸ਼ਨ ਕਰਾਉਣ, ਨਾਲ ਚੱਲ ਪਊਂ ਤੇਰੇ। ਸੀਬੋ ਕਹਿੰਦੀ, ਵੀਰ ਜੀ ਉਹਦੀ ਜ਼ਰੂਰਤ ਨਹੀਂ, ਮੈਂ ਮੀਨਾ ਨੂੰ ਨਾਲ ਲੈ ਕੇ ਚਲੀ ਜਾਊਂ। ਜਗਨਾ ਕਹਿੰਦਾ, ਚੰਗਾ ਪੁੱਤ, ਕੋਈ ਵੀ ਜ਼ਰੂਰਤ ਹੋਈ ਤਾਂ ਦੱਸ ਦਈਂ। ਸੀਬੋ ਦੀ ਸੱਸ ਨੂੰ ਆਹ ਸਭ ਕਿੱਥੋਂ ਚੰਗਾ ਲੱਗਣਾ ਸੀ। ਬਸ ਹੋ ਗਈ ਸ਼ੁਰੂ। ਨਾ ਤੂੰ ਤਾਂ ਕਹਿਤਾ ਵੀ ਹਾਂ, ਜਵਾਕਾਂ ਵਾਂਗ ਕਹਿ ਦੇ ਚੁੱਕ ਕੇ ਤੁਰ ਪੈ ਆਪਦਾ। ਇਹਨਾਂ ਨੂੰ ਕੋਈ ਸੰਗ ਸ਼ਰਮ ਹੈ ਕਿ ਨਹੀਂ? ਤੁਰ ਪਊ ਉੱਥੇ ਬੂਥਾ ਚੱਕ ਕੇ, ਨਾ ਸੋਹਣੀ ਲੱਗੂ ਇਹ ਥਾਂ ਕੂੜਾ ਹਿੱਟ ਹਿੱਟ ਕਰਦੀ। ਇਹਨਾਂ ਨੂੰ ਤਾਂ ਹੈ ਨਹੀਂ, ਤੂੰ ਹੀ ਸੋਚ ਲਿਆ ਕਰ ਮਾੜਾ ਮੋਟਾ। ਕੀ ਕਹਿਣਗੇ ਲੋਕ ਵੀ ਮਦਨੇ ਨੂੰ ਗਏ ਨੂੰ ਕੁਝ ਵਕਤ ਨਹੀਂ ਹੋਇਆ, ਇਹ ਇੰਜ ਟੱਪ ਟੱਪ ਕਰਦੀ ਤੁਰੀ ਫਿਰਦੀ ਐ। ਨਾਲੇ ਇਹ ਤਾਂ ਤੁਰ ਪਿਆ ਕਰੂ ਆਪਣਾ ਮੂੰਹ ਚੱਕ ਕੇ, ਘਰ ਦਾ ਕੰਮ ਕੌਣ ਕਰਿਆ ਕਰੂ?
ਜਗਨਾ ਕਹਿੰਦਾ, ਮਾਂ ਤੈਨੂੰ ਤਾਂ ਆਦਤ ਐ ਐਵੇਂ ਹੀ ਬੋਲੀ ਜਾਣ ਦੀ। ਪੜ੍ਹਨ ਜਾਊਗੀ ਕੁੜੀ, ਉੱਚੀ ਪੜ੍ਹਾਈ ਕਰਨ, ਊਂ ਹੀ ਨਾ ਬੋਲੀ ਜਾਇਆ ਕਰ। ਨਾਲੇ ਲੋਕਾਂ ਦਾ ਕੀ ਐ, ਉਹਨਾਂ ਦਾ ਕੰਮ ਤਾਂ ਹੈ ਹੀ ਬੋਲਣਾ। ਬਾਕੀ ਰਹੀ ਗੱਲ ਘਰ ਦੇ ਕੰਮਾਂ ਦੀ, ਤਾਂ ਕੀ ਸੀਬੋ ਦੇ ਆਉਣ ਤੋਂ ਪਹਿਲਾਂ ਘਰੇ ਕੰਮ ਨਹੀਂ ਹੁੰਦੇ ਸੀ? ਜਾਂ ਇਹਦੇ ਇਕੱਲੀ ਦੇ ਆਉਣ ਨਾਲ ਘਰੇ ਕੰਮ ਵੱਧ ਗਿਆ? ਐਨੇ ਜਾਣੇ ਹੋਰ ਕੰਮ ਕਰ ਲੈਣ, ਮਿਲ ਜੁਲ ਕੇ ਕੰਮ ਨਿਬੇੜ ਲਿਆ ਕਰੋ। ਬਾਕੀ ਜਿੰਨਾ ਸੀਬੋ ਕਰ ਸਕਦੀ ਹੈ ਉਹ ਜਾਂਦੀ ਕਰ ਜਾਇਆ ਕਰੂ ਜਾਂ ਆ ਕੇ ਕਰ ਲਿਆ ਕਰੂ। ਸੀਬੋ ਦੀ ਸੱਸ ਕਹਿੰਦੀ, ਆਹੋ ਹੁਣ ਆਹੀ ਦਿਨ ਵੇਖਣੇ ਰਹਿ ਗਏ ਬੁਢਾਪੇ 'ਚ ਮੈਨੂੰ। ਹੁਣ ਮੈਂ ਇਸ ਉਮਰੇ ਵੀ ਆਰਾਮ ਨਾ ਕਰਾਂ? ਘਰ 'ਚ ਦੋ ਦੋ ਨੌਹਾਂ ਦੇ ਹੁੰਦੇ ਮੈਂ ਹੀ ਆਪਣੇ ਹੱਡ ਘਸਾਈ ਚੱਲਾਂ। ਜਗਨਾ ਕਹਿੰਦਾ, ਮਾਂ ਤੈਨੂੰ ਕਿਹਾ ਵੀ ਤੂੰ ਕੁਝ ਕੰਮ ਕਰ, ਆਪੇ ਕਰ ਲੈਣਗੀਆਂ ਰਲ ਮਿਲ ਕੇ। ਨਹੀਂ ਹੋਊ ਕਿਸੇ ਹੋਰ ਨੂੰ ਥੋੜ੍ਹੇ ਬਹੁਤ ਪੈਸੇ ਦੇ ਕੇ ਕਰਵਾ ਲਈਓ, ਐਡੀ ਵੀ ਕੀ ਗੱਲ ਹੈ। ਨਾਲੇ ਮਾਂ ਜੇ ਤੂੰ ਵੀ ਮਾੜਾ ਮੋਟਾ ਕਰ ਲਿਆ ਕਰੇਂਗੀ ਤਾਂ ਤੇਰੇ ਵੀ ਗੋਡੇ ਚੱਲਦੇ ਰਹਿਣਗੇ। ਵਿਹਲੀ ਬੈਠੀ ਇੱਧਰ ਉੱਧਰ ਦੀਆਂ ਕਰਦੀ ਐ, ਨਹੀਂ ਸਾਰਿਆਂ ਨਾਲ ਐਡੇ ਆਡੇ ਲਾਈ ਜਾਂਦੀ ਰਹਿੰਦੀ ਆਂ। ਚੱਲ ਹੁਣ ਛੱਡ ਬਸ, ਤੂੰ ਤਾਂ ਸਾਰਾ ਦਿਨ ਆਹੀ ਕੁਝ ਕਰਦੀ ਰਹਿੰਦੀ ਐ, ਮੈਂ ਚਾਹ ਪੀ ਲਵਾਂ ਹੁਣ ਚੈਨ ਨਾਲ। ਮੀਨਾ, ਪੁੱਤ ਚਾਹ ਲਿਆਓ, ਮੈਂ ਕੰਮ ਤੇ ਜਾਣਾ। ਸੀਬੋ ਦੀ ਸੱਸ ਵਾਹ ਨਾ ਜਾਂਦੀ ਵੇਖ ਕੇ ਬੁੜਬੁੜ ਕਰਦੀ ਅੰਦਰ ਚਲੀ ਜਾਂਦੀ ਹੈ। ਜਗਨਾ ਕੰਮ ਤੇ ਚਲਾ ਜਾਂਦਾ ਹੈ ਤੇ ਉਹ ਬਹਾਨੇ ਲਗਾ ਕੇ ਸੀਬੋ ਨਾਲ ਆਡੇ ਲਗਾਉਣ ਦੀ ਕੋਸ਼ਿਸ਼ ਕਰੀ ਜਾਂਦੀ ਹੈ। ਸੀਬੋ ਹਮੇਸ਼ਾ ਦੀ ਤਰ੍ਹਾਂ ਸੁਣ ਕੇ ਵੀ ਅਣਸੁਣੀ ਕਰ ਦਿੰਦੀ ਹੈ, ਪਰ ਉਹ ਉਸ ਨੂੰ ਕੁਝ ਜਵਾਬ ਨਾ ਦੇ ਕੇ ਵੇਖ ਕੇ ਅੱਗੋਂ ਉੱਚੀ ਉੱਚੀ ਬੋਲਣ ਲੱਗ ਜਾਂਦੀ ਹੈ, ਲੈ ਹੁਣ ਆ ਰੰਨ ਕਰਾਊ ਸਾਡੀ ਬੇਇੱਜ਼ਤੀ, ਥਾਂ ਕੁੱਥਾ ਪੁਰੀ ਫਿਰੂ ਇਹ ਹਿੜ ਹਿੜ ਕਰਦੀ। ਪਹਿਲਾਂ ਮੇਰਾ ਪੁੱਤ ਖਾ ਗਈ ਡੈਣ, ਹੁਣ ਪਤਾ ਨਹੀਂ ਕੀ ਚੰਨ ਚਾੜੂ। ਭੋਰਾ ਸ਼ਰਮ ਨਹੀਂ, ਸੰਗ ਨਹੀਂ, ਬਸ ਆਹੀਓ ਕਸਰ ਰਹਿ ਗਈ ਸੀ ਹੁਣ। ਉਹ ਵੱਡੇ ਦੇ ਸਿਰ ਤੇ ਵੀ ਸਵਾਹ ਫੇਰ ਹੀ ਦਿੱਤੀ ਇਹਨੇ। ਰੱਬ ਬਚਾਵੇ ਇਹੋ ਜਿਹੀਆਂ ਤੋਂ, ਕਿੱਥੇ ਮਨਹੂਸ ਮੇਰੇ ਦੱਦ ਲੱਗ ਗਈ, ਕਿਸੇ ਲੋਟ ਨਹੀਂ ਖਹਿੜਾ ਛੱਡਦੀ। ਸੀਬੋ ਆਪਣਾ ਤਮਾਸ਼ਾ ਬਣਾਉਂਦਾ ਦੇਖ ਹਮੇਸ਼ਾ ਦੀ ਤਰ੍ਹਾਂ ਚੁੱਪ ਹੀ ਖੜੀ ਸੀ। ਉਸ ਦੀਆਂ ਅੱਖਾਂ ਦੇ ਹੰਝੂ ਰੁਕ ਨਹੀਂ ਰਹੇ ਸੀ, ਪਰ ਪਤਾ ਨਹੀਂ ਕਿਹੜੀ ਤਾਕਤ ਆ ਗਈ ਸੀ ਅੱਜ ਉਸ ਦੇ ਅੰਦਰ ਕਿ ਉਸਨੇ ਬੋਲਣਾ ਸ਼ੁਰੂ ਕਰ ਦਿੱਤਾ। ਬੀਜੀ, ਤੁਸੀਂ ਤਾਂ ਹਮੇਸ਼ਾ ਮੈਨੂੰ ਕਹਿ ਕੇ ਸੌਖੇ ਹੋ ਜਾਂਦੇ ਹੋ ਕਿ ਮੇਰਾ ਪੁੱਤ ਖਾ ਗਈ ਤੇ ਮਨ ਨੂੰ ਸ਼ਾਂਤ ਕਰ ਲੈਂਦੇ ਹੋ, ਪਰ ਮੈਂ ਕਿਸ ਨੂੰ ਕਹਾਂ ਕਿ ਮੇਰਾ ਘਰ ਵਾਲਾ ਖਾ ਗਈ। ਤੁਸੀਂ ਤਾਂ ਆਪਣੇ ਪੁੱਤ ਨਾਲ ਫਿਰ 23-24 ਸਾਲ ਰਹੇ ਹੋ, ਮੈਂ ਤਾਂ 23-24 ਦਿਨ ਵੀ ਨਹੀਂ ਕੱਟ ਸਕੀ ਆਪਣੇ ਪਤੀ ਨਾਲ। ਮੇਰੇ ਤਾਂ ਹੱਥਾਂ ਦੀ ਮਹਿੰਦੀ ਦਾ ਰੰਗ ਵੀ ਨਹੀਂ ਉਤਰਿਆ ਸੀ ਜਦੋਂ ਉਹ ਚਲੇ ਗਏ। ਹਾਲੇ ਤਾਂ ਚੂੜਾ ਪਾਉਣ ਦਾ ਸ਼ੌਂਕ ਵੀ ਪੂਰਾ ਨਹੀਂ ਹੋਇਆ ਸੀ ਮੇਰਾ ਜਦੋਂ ਉਸ ਨੂੰ ਤੋੜ ਦਿੱਤਾ ਗਿਆ।
ਉਹ ਆਪ ਤਾਂ ਚਲੇ ਗਏ ਤੇ ਮੈਂ ਰਹਿ ਗਈ ਪਿੱਛੋਂ ਜਿੰਦਾ ਲਾਸ਼ ਬਣ ਕੇ। ਪਹਿਲੇ ਰਿਵਾਜ ਕਿੰਨੇ ਵਧੀਆ ਸੀ ਨਾ ਬੀਜੀ, ਜਦੋਂ ਘਰ ਵਾਲੀ ਪਤੀ ਦੀ ਚਿਤਾ ਨਾਲ ਹੀ ਸਤੀ ਹੋ ਜਾਂਦੀ ਸੀ, ਸਾਰੀਆਂ ਪਿੱਛੇ ਦੀਆਂ ਚਿੰਤਾਵਾਂ ਹਮੇਸ਼ਾ ਵਾਸਤੇ ਖਤਮ ਹੋ ਜਾਂਦੀਆਂ ਸੀ। ਨਾ ਕਿਸੇ ਦੇ ਤਾਣੇ, ਨਾ ਮਿਹਣੇ, ਨਾ ਕਿਸੇ ਦੇ ਬੋਝ ਬਣਨਾ ਪੈਂਦਾ। ਪਰ ਹੁਣ ਵਕਤ ਦੇ ਵਿੱਚ ਜਿਹੜੀਆਂ ਜਿੰਦਾ ਰਹਿ ਜਾਂਦੀਆਂ ਨੇ, ਉਹਨਾਂ ਦੀ ਜ਼ਿੰਦਗੀ ਤਾਂ ਨਰਕ ਤੋਂ ਵੀ ਜ਼ਿਆਦਾ ਬਦਤਰ ਹੋ ਜਾਂਦੀ ਹੈ। ਜੀਣ ਉਹਨਾਂ ਨੂੰ ਕੋਈ ਦਿੰਦਾ ਨਹੀਂ, ਮਰ ਉਹ ਸਕਦੀਆਂ ਨੇ, ਉਹ ਵੀ ਉਹਨਾਂ ਹੀ ਲੋਕਾਂ ਦੀ ਇੱਜ਼ਤ ਵਾਸਤੇ ਨਾ ਬੀਜੀ, ਜੋ ਕਦਮ ਤੇ ਕਦਮ ਉਹਨਾਂ ਦੀ ਹੀ ਬੇਇੱਜ਼ਤੀ ਕਰਦੇ ਨੇ। ਬੀਜੀ, ਅੱਜ ਮੈਂ ਜੀ ਰਹੀ ਹਾਂ ਤਾਂ ਇਸ ਲਈ ਕਿ ਕੋਈ ਤੁਹਾਡੇ ਤੇ ਜਾਂ ਮੇਰੇ ਮਾਂ-ਬਾਪ ਤੇ ਉਂਗਲ ਨਾ ਚੁੱਕ ਸਕੇ। ਨਹੀਂ ਸੋਚੋ ਤਾਂ ਮੈਂ ਇਸ ਜ਼ਿੰਦਗੀ ਦਾ ਕਰਨਾ ਵੀ ਕੀ ਹੈ? ਕੋਈ ਸ਼ੌਂਕ, ਕੋਈ ਅਰਮਾਨ ਨਹੀਂ, ਨਾ ਹੀ ਕਿਸੇ ਨੂੰ ਮੇਰੀ ਜ਼ਰੂਰਤ ਹੈ। ਤੁਸੀਂ ਵੀ ਤਾਂ ਗਲ ਪਿਆ ਢੋਲ ਸਮਝ ਮੇਥੋਂ ਖਹਿੜਾ ਛਡਵਾਉਣਾ ਚਾਹੁੰਦੇ ਹੋ ਤੇ ਮੇਰੇ ਮਾਂ-ਬਾਪ ਤਾਂ ਸਟੋਰ 'ਚ ਪਏ ਕਬਾੜ ਵਾਂਗ ਮੈਨੂੰ ਸੁੱਟ ਕੇ ਭੁੱਲ ਹੀ ਚੁੱਕੇ ਨੇ। ਉਹ ਸੀਬੋ ਆ ਮੈਂ, ਜਿਸ ਨੂੰ ਵਿਆਹ ਤੋਂ ਪਹਿਲਾਂ ਭਾਗਾਂ ਭਰੀ ਕਿਸਮਤ ਵਾਲੀ ਕੰਨਿਆ ਕੁਮਾਰੀ ਤੇ ਸੁੱਚੀ ਧਿਆਨੀ ਕਹਿ ਕੇ ਸਾਰੇ ਸ਼ਗਨ ਕਰਵਾਏ ਜਾਂਦੇ ਸੀ ਤੇ ਜਿਸ ਦੇ ਉੱਪਰ ਤੁਸੀਂ ਪਾਣੀ ਵਾਰ ਕੇ ਪੀਤਾ ਸੀ। ਤੁਸੀਂ ਮੈਨੂੰ ਨਜ਼ਰ ਤੋਂ ਬਚਾਉਣ ਲਈ ਕਿਵੇਂ ਧਾਗੇ ਤਵੀਤ ਪਾਉਂਦੇ ਸੀ। ਪਰ ਪਤਾ ਨਹੀਂ ਕੁਝ ਕੁ ਦਿਨਾਂ 'ਚ ਹੀ ਮੇਰੇ ਜਿਵੇਂ ਖੁਸ਼ੀਆਂ ਨੂੰ ਤਾਂ ਸੱਚੀ ਮੁੱਚੀ ਨਜ਼ਰ ਲੱਗ ਗਈ। ਮੇਰਾ ਪਤੀ ਕੀ ਗਿਆ, ਸਾਰੇ ਲੋਕ ਮੇਰੇ ਤਾਂ ਦੁਸ਼ਮਣ ਹੀ ਬਣ ਗਏ। ਉਹ ਲੋਕ ਜੋ ਮੈਨੂੰ ਕਰਮਾਂ ਵਾਲੀ ਕਹਿੰਦੇ ਸੀ, ਮੈਥੋਂ ਸਾਰੇ ਸ਼ਗਨ ਕਰਵਾਉਂਦੇ ਸੀ, ਮੇਰੇ ਤੋਂ ਦੂਰ ਦੂਰ ਰਹਿਣ ਲੱਗੇ ਕਿ ਖਬਰੇ ਮੇਰੀ ਪਰਛਾਈ ਨਾ ਪੈ ਜਾਵੇ ਉਹਨਾਂ ਤੇ। ਮੇਰੇ ਮਨਹੂਸ ਸਾਏ ਤੋਂ ਹਰ ਕੋਈ ਦੂਰ ਰਹਿਣਾ ਚਾਹੁੰਦਾ ਸੀ। ਪਤਾ ਨਹੀਂ ਕੀ ਬਦਲ ਗਿਆ ਸੀ ਐਸਾ ਕੁਝ ਕੁ ਦਿਨਾਂ 'ਚ ਹੀ। ਬੀਜੀ, ਤੁਸੀਂ ਮੈਨੂੰ ਡੈਣ ਕਹਿੰਦੇ ਹੋ ਜੋ ਤੁਹਾਡਾ ਪੁੱਤ ਖਾ ਗਈ, ਪਰ ਜਰਾ ਦਿਲ ਤੇ ਹੱਥ ਰੱਖ ਕੇ ਸੋਚੋ, ਤੁਸੀਂ ਤਾਂ ਇੱਕ ਭਰੇ ਪੂਰੇ ਪਰਿਵਾਰ ਦੇ ਮਾਲਕ ਹੋ। ਪੁੱਤ, ਧੀਆਂ, ਨੌਹਾਂ, ਜਵਾਈ, ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਵਾਲੇ ਹੋ। ਪਰ ਮੇਰੇ ਵੱਲ ਵੇਖੋ, ਮੇਰਾ ਕੌਣ ਹੈ? ਘਰ ਵਾਲਾ ਕੀ ਗਿਆ, ਮੈਂ ਤਾਂ ਅਨਾਥਾਂ ਵਰਗੀ ਹੀ ਹੋ ਗਈ, ਜਿਹਦੀ ਜ਼ਰੂਰਤ ਕਿਸੇ ਨੂੰ ਨਹੀਂ, ਨਾ ਕੋਈ ਜਿਸ ਦਾ ਵਾਲੀ ਵਾਰਸ ਹੈ। ਬੀਜੀ, ਤੁਸੀਂ ਦੱਸੋ, ਤੁਹਾਡੇ ਪੁੱਤਾਂ, ਧੀਆਂ, ਨੌਹਾਂ 'ਚੋਂ ਮੈਂ ਸਭ ਤੋਂ ਛੋਟੀ ਹਾਂ, ਪਰ ਤੁਸੀਂ ਕਦੇ ਮੈਨੂੰ ਇੱਕ ਬੋਲ ਪਿਆਰ ਦਾ ਨਹੀਂ ਬੋਲਿਆ। ਕੀ ਤੁਹਾਡੇ ਮਰਹੂਮ ਪੁੱਤ ਦੀ ਮੈਂ ਬੇਵਾ ਐਨੇ ਦੀ ਵੀ ਹੱਕਦਾਰ ਨਹੀਂ ਸੀ? ਬਸ ਜਿਸ ਨੂੰ ਵੇਖੋ ਤਾਨੇ ਮਿਹਣਿਆਂ ਦੇ ਤੀਰ ਮਾਰ ਕੇ ਨਿਕਲ ਜਾਂਦਾ ਏ। ਡਰ ਤਾਂ ਮੈਨੂੰ ਵੀ ਹੁੰਦਾ ਏ ਨਾ ਮਾਂ, ਸਿਸਕ ਰਹੀ ਸੀ ਸੀਬੋ।
ਭੈਣਾਂ, ਨਣਦਾਂ ਆਉਂਦੀਆਂ ਨੇ, ਉਹ ਵੀ ਤੁਹਾਨੂੰ ਸਿਖਾ ਪੜ੍ਹਾ ਚਲੀਆਂ ਜਾਂਦੀਆਂ। ਕੋਈ ਨਣਦ, ਚਾਚੀ, ਤਾਈ ਆਉਂਦੀ ਹੈ, ਮੇਰੇ ਲਈ ਰਸਮਾਂ ਰਿਵਾਜਾਂ ਦਾ ਇੱਕ ਨਵਾਂ ਕਾਇਦਾ ਖੋਲ੍ਹ ਦਿੱਤਾ ਜਾਂਦਾ ਹੈ ਕਿ ਇਸ ਨੇ ਆਹ ਕਿਉਂ ਕੀਤਾ, ਇਸ ਨੇ ਐਵੇਂ ਕਿਉਂ ਨਹੀਂ ਕੀਤਾ, ਵਿਧਵਾ ਹੋ ਕੇ ਇਹ ਆਹ ਕੁਝ ਕਰਦੀ ਹੈ, ਵਗੈਰਾ ਵਗੈਰਾ। ਬੀਜੀ, ਮੈਂ ਸਿਰਫ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਕਿ ਵਿਧਵਾ ਇਨਸਾਨ ਨਹੀਂ ਹੁੰਦੀ? ਉਹਦਾ ਦਿਲ ਨਹੀਂ ਹੁੰਦਾ? ਉਸ ਨੂੰ ਦਰਦ ਨਹੀਂ ਹੁੰਦਾ? ਕੀ ਉਹਦਾ ਜੀਅ ਨਹੀਂ ਕਰਦਾ ਕਿ ਉਹ ਕੋਈ ਖੁਸ਼ੀ ਮਨਾਵੇ, ਵਿਆਹ ਸ਼ਾਦੀਆਂ 'ਚ ਜਾਵੇ? ਰੋ ਰਹੀ ਸੀ ਸੀਬੋ। ਦੂਜਿਆਂ ਦੇ ਤਿਉਹਾਰ ਇੰਨੇ ਰੰਗੀਨ ਹੁੰਦੇ ਨੇ ਕਿ ਉਸ ਨੂੰ ਵੇਖ ਕੇ ਉਹਦਾ ਜੀਅ ਨਹੀਂ ਕਰਦਾ ਕਿ ਉਹਦਾ ਤਿਉਹਾਰ ਵੀ ਰੰਗੀਨ ਹੋਵੇ। ਕੀ ਸਿਰਫ ਵਿਧਵਾ ਹੋਣ ਨਾਲ ਹੀ ਕੋਈ ਇਨਸਾਨ ਆਪਣੇ ਮਨ ਦੇ ਚਾਅ ਖਤਮ ਕਰ ਸਕਦਾ ਹੈ? ਕਰੂਏ ਦਾ ਤਿਉਹਾਰ ਸਾਰੀਆਂ ਸਹੇਲੀਆਂ ਸਾਥਣਾਂ ਤਰ੍ਹਾਂ ਤਰ੍ਹਾਂ ਦੇ ਸ਼ਿੰਗਾਰ ਕਰਦੀਆਂ ਨੇ, ਸੋਹਣੇ ਸੋਹਣੇ ਕੱਪੜੇ ਪਾ ਚੰਦ ਨੂੰ ਭਰਮਾਉਂਦੀਆਂ ਨੇ। ਬੀਜੀ, ਇੱਥੋਂ ਤੱਕ ਕਿ ਤੁਸੀਂ ਤੇ ਤੁਹਾਡੀ ਉਮਰ ਦੀਆਂ ਵੀ ਸਭ ਔਰਤਾਂ ਸਜ ਸੰਵਰ ਕੇ ਪਤੀ ਦੀ ਲੰਬੀ ਉਮਰ ਦੀ ਦੁਆ ਕਰਦੀਆਂ ਨੇ, ਤੇ ਮੈਂ ਇੱਕ ਅਭਾਗਣ ਇੱਕ ਵਾਰ ਵੀ ਆਪਣੇ ਪਤੀ ਲਈ ਵਰਤ ਨਹੀਂ ਰੱਖ ਸਕੀ। ਆਪਣੀ ਕੋਠੜੀ ਵਿੱਚ ਬੇਰੰਗ ਕੱਪੜਿਆਂ 'ਚ ਮੈਂ ਕਿਸ ਤਰ੍ਹਾਂ ਭੁੱਖੀ ਪਿਆਸੀ ਰਹਿ ਆਪਣਾ ਪੂਰਾ ਦਿਨ ਕੱਢਦੀ ਹਾਂ, ਮੈਨੂੰ ਹੀ ਪਤਾ ਹੈ। ਸਭ ਸਜੀਆਂ ਸਵਰੀਆਂ ਔਰਤਾਂ ਨੂੰ ਵੇਖ ਮੇਰਾ ਮਨ ਵੀ ਕਰਦਾ ਹੈ ਕਿ ਮੈਂ ਇਹ ਸਭ ਕਰਾਂ, ਮੇਰਾ ਕੰਤ ਮੈਨੂੰ ਵੇਖ ਵੇਖ ਨਿਹਾਲ ਹੋਵੇ। ਪਰ ਰੱਬ ਦੇ ਭਾਣੇ ਅੱਗੇ ਕਿਸੇ ਦੀ ਵੱਸ ਤਾਂ ਨਹੀਂ ਚੱਲਦਾ ਬੀਜੀ। ਮੈਂ ਤਾਂ ਹਮੇਸ਼ਾ ਆਪਣੇ ਵੱਡਿਆਂ ਦੇ ਕਹਿਣੇ 'ਚ ਚੱਲਦੀ ਆਈ ਹਾਂ। ਬਚਪਨ ਤੋਂ ਹੀ ਪੜ੍ਹਾਈ 'ਚ ਹੁਸ਼ਿਆਰ ਸੀ। ਆਪਣੀ ਕਲਾਸ ਵਿੱਚ ਸਭ ਤੋਂ ਛੋਟੀ ਹੁੰਦੀ ਸੀ, ਇਸ ਲਈ ਜਲਦੀ ਹੀ ਬੀਏ ਕਰ ਗਈ। ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਮਾਂ-ਬਾਪ ਕਹਿੰਦੇ ਕਿ ਵਿਆਹ ਕਰਨਾ ਹੁਣ ਤੇਰਾ। ਮੇਰੇ ਤੋਂ ਛੋਟੀਆਂ ਦੋ ਹੋਰ ਵੀ ਸੀ। ਮੈਂ ਚੁੱਪਚਾਪ ਉਹਨਾਂ ਦਾ ਕਹਿਣਾ ਮੰਨ ਵਿਆਹ ਕਰਵਾ ਲਿਆ। ਇੱਥੇ ਆਈ ਤਾਂ ਤੁਹਾਨੂੰ ਆਪਣੀ ਧਰਮ ਮਾਤਾ ਸਮਝਿਆ। ਜੋ ਤੁਸੀਂ ਹੁਕਮ ਦਿੱਤਾ ਖਿੜੇ ਮੱਥੇ ਕਬੂਲ ਕੀਤਾ। ਹੁਣ ਵੀ ਤੁਸੀਂ ਜੋ ਕਹੋਗੇ ਉਸ ਤੋਂ ਬਾਹਰ ਨਹੀਂ ਜਾਵਾਂਗੀ। ਬਸ ਇਹ ਪੁੱਛਣਾ ਚਾਹੁੰਦੀ ਹਾਂ ਕਿ ਕਿਉਂ ਇੱਕ ਔਰਤ ਖੁਦ ਔਰਤ ਹੋ ਕੇ ਵੀ ਦੂਜੀ ਔਰਤ ਦਾ ਦਰਦ ਨਹੀਂ ਸਮਝ ਸਕਦੀ? ਮੈਨੂੰ ਰਸਮਾਂ ਰਿਵਾਜਾਂ ਰੀਤਾਂ 'ਚ ਬੰਨ੍ਹਣ ਵਾਲੀਆਂ ਹਮੇਸ਼ਾ ਔਰਤ ਹੀ ਰਹੀ ਹੈ। ਚਾਚੀ, ਤਾਈ, ਮਾਮੀ, ਭੂਆ, ਭੈਣ, ਮਾਂ, ਮਾਸੀ ਕਿਸੇ ਵੀ ਰੂਪ 'ਚ ਕਦੇ ਕਿਸੇ ਆਦਮੀ ਨੂੰ ਮੇਰੇ ਲਈ ਕੋਈ ਰਿਵਾਜ ਜਾਂ ਬੇੜੀ ਬਣਾਉਂਦਿਆਂ ਮੈਂ ਨਹੀਂ ਵੇਖਿਆ। ਕਿਉਂ ਬੀਜੀ? ਕਿਉਂ ਔਰਤ ਆਪਣੀ ਹੀ ਔਰਤ ਦੀ ਜਾਤ ਦੀ ਦੁਸ਼ਮਣ ਹੈ? ਕਿਉਂ ਆਪਣੀ ਹੀ ਜਾਤ ਨੂੰ ਖੁਸ਼ ਨਹੀਂ ਵੇਖ ਸਕਦੀ? ਕਿਉਂ ਉਸਦਾ ਭਲਾ ਕਦੇ ਨਹੀਂ ਸੋਚ ਸਕਦੀ? ਦੋ ਮਰਦ ਇੱਕ ਦੂਜੇ ਦੇ ਮਿੱਤ ਹੋ ਸਕਦੇ ਨੇ, ਇੱਥੋਂ ਤੱਕ ਕਿ ਆਦਮੀ ਵੀ ਔਰਤਾਂ ਦੇ ਸ਼ੁਭ ਚਿੰਤਕ ਹੋ ਸਕਦੇ ਨੇ, ਪਰ ਕਿਉਂ?
ਔਰਤਾਂ ਦੂਜੀ ਔਰਤ ਦੀਆਂ ਸ਼ੁਭ ਚਿੰਤਕ ਨਹੀਂ ਹੋ ਸਕਦੀਆਂ। ਬੀਜੀ, ਕੀ ਇਹ ਰੀਤ ਬਦਲ ਨਹੀਂ ਸਕਦੀ? ਸਦੀਆਂ ਤੱਕ ਐਵੇਂ ਹੀ ਚੱਲੀ ਜਾਊ? ਇੱਕ ਔਰਤ ਕਦੇ ਨਣਦ ਬਣ ਭਰਜਾਈ ਤੇ ਕਦੇ ਭਰਜਾਈ ਬਣ ਨਣਦ ਨੂੰ, ਕਦੇ ਸੱਸ ਬਣ ਨੂੰਹ ਨੂੰ ਤੇ ਕਦੇ ਨੂੰਹ ਬਣ ਸੱਸ ਨੂੰ, ਕਦੇ ਜਠਾਣੀ ਬਣ ਦਰਾਣੀ ਨੂੰ ਤੇ ਕਦੇ ਦਰਾਣੀ ਬਣ ਜਠਾਣੀ ਨੂੰ, ਪਤਾ ਨਹੀਂ ਕਿਹੜੇ-ਕਿਹੜੇ ਰੂਪ 'ਚ ਦੂਜੀ ਔਰਤ ਦੇ ਦੁੱਖਾਂ ਦਾ ਕਾਰਨ ਬਣਦੀ ਰਹੇਗੀ। ਬੀਜੀ, ਤੁਸੀਂ ਇਹ ਨਾ ਸੋਚੋ ਮੈਂ ਤੁਹਾਨੂੰ ਸੁਣਾ ਰਹੀ ਹਾਂ, ਪਰ ਤੁਸੀਂ ਮੇਰੇ ਲਈ ਮੇਰੇ ਵੱਡੇ ਹੋ, ਮੇਰੇ ਮਾਂ-ਬਾਪ ਹੋ, ਜੋ ਤੁਸੀਂ ਕਹੋਗੇ ਮੈਨੂੰ ਮਨਜ਼ੂਰ ਹੈ। ਪਰ ਬੀਜੀ, ਕੀ ਮੈਨੂੰ ਆਪਣੀ ਜ਼ਿੰਦਗੀ ਜੀਣ ਦਾ ਕੋਈ ਹੱਕ ਨਹੀਂ? ਮੈਂ ਸਿਰਫ ਇਹ ਚਾਹੁੰਦੀ ਹਾਂ ਕਿ ਪੜ੍ਹ ਲਿਖ ਕੇ ਆਪਣੇ ਪੈਰਾਂ 'ਤੇ ਖੜ੍ਹੀ ਹੋ ਜਾਵਾਂ ਤੇ ਕਿਸੇ ਦੇ ਬੋਝ ਨਾ ਬਣਾਂ। ਕੀ ਮੈਂ ਇੰਨਾ ਵੀ ਨਹੀਂ ਸੋਚ ਸਕਦੀ? ਪਰ ਜੇ ਤੁਸੀਂ ਮਨ੍ਹਾ ਕਰੋਗੇ ਤਾਂ ਠੀਕ ਹੈ, ਮੈਂ ਨਹੀਂ ਜਾਂਦੀ ਅੱਗੇ ਪੜ੍ਹਨ। ਉਸ ਦੀਆਂ ਗੱਲਾਂ ਨੇ ਇੱਕ ਵਾਰੀ ਤਾਂ ਸੱਸ ਦਾ ਅੰਦਰ ਹਲੂਣ ਕੇ ਰੱਖ ਦਿੱਤਾ। ਉਹ ਕੁਝ ਨਹੀਂ ਬੋਲੀ ਤੇ ਚੁੱਪਚਾਪ ਅੰਦਰ ਚਲੀ ਗਈ। ਪਰ ਅੱਜ ਸੀਬੋ ਦੀਆਂ ਗੱਲਾਂ ਨੇ ਉਹਦੇ ਅੰਦਰ ਵੀ ਇੱਕ ਜੰਗ ਛੇੜ ਦਿੱਤੀ ਸੀ। ਉਸ ਨੂੰ ਭਾਵੇਂ ਸੀਬੋ ਦਾ ਅੱਗੇ ਪੜ੍ਹਨਾ ਪਸੰਦ ਨਹੀਂ ਸੀ, ਪਰ ਬਹੁਤ ਸੋਚਣ ਤੇ ਵੀ ਉਸ ਕੁਝ ਗਲਤ ਨਹੀਂ ਲੱਭ ਪਾ ਰਹੀ, ਬਲਕਿ ਉਹ ਇਕੱਲੀ ਬੈਠ ਕੇ ਉਹ ਬੀਤੇ ਸਮੇਂ ਨੂੰ ਯਾਦ ਕਰ ਰਹੀ ਸੀ ਕਿ ਕਿਸ ਤਰ੍ਹਾਂ ਉਸਨੇ ਸੀਬੋ ਨੂੰ ਤੰਗ ਕਰਨ 'ਚ ਕੋਈ ਕਸਰ ਕਦੇ ਨਹੀਂ ਛੱਡੀ। ਉਹਦੇ ਅੰਦਰ ਆਤਮਾ ਨੂੰ ਕਚੋਟ ਰਹੀ ਸੀ। ਕਈ ਦਿਨ ਬੀਤ ਗਏ ਸੀ। ਹੁਣ ਸੀਬੋ ਨੇ ਇਸ ਗੱਲ ਦਾ ਜ਼ਿਕਰ ਵੀ ਬੰਦ ਕਰ ਦਿੱਤਾ ਸੀ, ਪਰ ਸੀਬੋ ਦੀ ਸੱਸ ਨੂੰ ਅੰਦਰ ਹੀ ਅੰਦਰ ਆਪਣੀ ਗਲਤੀ ਮਹਿਸੂਸ ਹੋ ਰਹੀ ਸੀ। ਉਹ ਕੁਝ ਨਹੀਂ ਕਰ ਪਾ ਰਹੀ ਸੀ। ਅਖੀਰ ਉਸਨੇ ਸੀਬੋ ਨੂੰ ਸੁਣਾ ਕੇ ਮੀਨਾ ਨੂੰ ਵੀ ਕਹਿਣਾ ਸ਼ੁਰੂ ਕਰ ਦਿੱਤਾ, ਨੀ ਤੂੰ ਤੇ ਤੇਰੀ ਚਾਚੀ ਨੇ ਕਾਲਜ ਜਾ ਕੇ ਆਉਣਾ ਸੀ, ਕਿੰਨੇ ਦਿਨ ਹੋ ਗਏ ਗਈਆਂ ਨੀ? ਸੀਬੋ ਨੂੰ ਇਹ ਸਭ ਸੁਣ ਕੇ ਮਨ ਹੀ ਮਨ ਖੁਸ਼ੀ ਹੁੰਦੀ, ਪਰ ਉਹ ਚਾਹੁੰਦੀ ਸੀ ਕਿ ਉਹਦੀ ਸੱਸ ਉਸ ਨੂੰ ਆਪਣੇ ਮੂੰਹ ਨਾਲ ਕਹੇ, ਇਸ ਲਈ ਉਹ ਐਵੇਂ ਜਤਾਉਂਦੀ ਜਿਵੇਂ ਉਸ ਨੂੰ ਪਤਾ ਹੀ ਨਾ ਚੱਲਿਆ। ਅਖੀਰ ਇੱਕ ਦਿਨ ਅੱਕ ਕੇ ਸੱਸ ਨੂੰ ਕਹਿਣਾ ਹੀ ਪਿਆ, ਨੀ ਤੂੰ ਕਾਲਜ ਜਾਣ ਜਾਣ ਕਰਦੀ ਸੀ, ਜਦੋਂ ਦਾਖਲੇ ਦਾ ਵੇਲਾ ਖੁੰਝ ਜਾਊ ਫੇਰ ਜਾਏਂਗੀ ਕਿ ਅਗਲੇ ਸਾਲ ਜਾਵੇਂਗੀ? ਹੁਣ ਜਾ, ਭੱਜ ਜਾ, ਜਾ ਆ ਕਾਲਜ, ਜਿਹੜਾ ਪੜ੍ਹਨਾ ਪੜ੍ਹ ਲੈ ਹੁਣ। ਪਰ ਬੀਜੀ, ਕੰਮ ਕੌਣ ਕਰੂ ਘਰ ਦਾ ਫੇਰ ਜੇ ਮੈਂ ਚਲੀ ਗਈ? ਸੀਬੋ ਜਾਣ ਕੇ ਮਿਸਕ ਮੁੰਨੀ ਜਿਹੀ ਹੋ ਕੇ ਬੋਲੀ, ਨਾ ਆਹੋ, ਜਦੋਂ ਤੂੰ ਨਹੀਂ ਆਈ ਸੀ ਉਦੋਂ ਤਾਂ ਘਰੇ ਕੋਈ ਕੰਮ ਹੀ ਨਹੀਂ ਹੁੰਦਾ ਸੀ। ਤੇਰੇ ਵਰਗੀਆਂ ਤਾਂ ਚਾਰ ਨੂੰ ਵਿੱਚ ਪਾ ਕੇ ਕੰਮ ਕਰ ਲਾਂ, ਹੁਣ ਵੀ ਕੰਮ ਕੰਮ ਲਾਈ ਐ, ਜਾ ਭੱਜ ਜਾ ਹੁਣ, ਫੇਰ ਜਾਣ ਆਉਣ ਤੇ ਫਿਰ ਟਾਈਮ ਲੱਗਣਾ ਵਾ। ਚੰਗਾ ਬੀਜੀ। ਸੱਸ ਦੇ ਪੈਰੀਂ ਹੱਥ ਲਾ ਕੇ ਮੁਸਕਰਾਉਂਦੀ ਹੋਈ ਤੁਰ ਪਈ ਸੀਬੋ ਆਪਣੀ ਮੰਜ਼ਿਲ ਵੱਲ। ਇੱਕ ਕਿੱਲਾ ਤਾਂ ਉਸਨੇ ਸਰ ਕਰ ਲਿਆ ਸੀ।
ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਰਿਤਿਕਾ ਖਾਨ ਵੱਲੋਂ ਲਿਖੀ ਗਈ ਹੈ। ਬਹੁਤ ਹੀ ਸੋਹਣੀ ਕਹਾਣੀ ਹੈ। ਦੇਖੋ ਅਗਲੀ ਕਹਾਣੀ ਵਿੱਚ, ਪਾਠ ਵਿੱਚ ਕੀ ਹੁੰਦਾ ਹੈ, ਸੀਬੋ ਲਈ ਆਉਣ ਵਾਲੀਆਂ ਖੁਸ਼ੀਆਂ ਹੋਣਗੀਆਂ ਜਾਂ ਉਸ ਲਈ ਗਮ ਹੋਣਗੇ। ਅਗਲੇ ਭਾਗ ਦਾ ਇੰਤਜ਼ਾਰ ਜ਼ਰੂਰ ਕਰਨਾ।